ਪਰ ਵਿੱਚ ਕਿਤੇ ਕਿਤੇ ਇੱਕ ਮਸਲਾ ਪ੍ਰਧਾਨਗੀ ਵਾਲਾ ਵੀ ਸੀ ਕਿ ਇਹ ਪ੍ਰਧਾਨ ਗਿਆ, ਇਹ ਪ੍ਰਧਾਨ ਆਇਆ, ਕੌਣ ਪ੍ਰਧਾਨ ਬਣੂ, ਤੇ ਵੜਿੰਗ ਸਾਹਿਬ ਅਜੇ ਪ੍ਰਧਾਨ ਬਣੇ ਰਹਿਣਗੇ ਜਾਂ ਫਿਰ ਅਜੇ ਕੁਝ ਉੱਥੇ ਝੋਲ ਜਿਹਾ ਚੱਲ ਰਿਹਾ ਹੈ?
ਹਾਂ, ਬਸ ਕਹਿ ਸਕਦੇ ਨਹੀਂ ਉਹ ਹਾਰਦਾ ਹਲੇ ਤੇ ਜੱਟ ਪੂਰਾ ਕਾਇਮ ਆ।
ਜੀ।
ਦੇਖੋ, ਖਬਰਾਂ ਇਹ ਆ ਰਹੀਆਂ ਨੇ ਕਿ ਅਸਲ ਦੇ ਵਿੱਚ ਹਾਲ ਫਿਲਹਾਲ ਕਾਂਗਰਸ ਆਪਣਾ ਪ੍ਰੈਜ਼ੀਡੈਂਟ ਨਹੀਂ ਬਦਲਣ ਜਾ ਰਹੀ।
ਹੂੰ
ਉਹਦਾ ਕਾਰਨ ਜੇ ਆਪਾਂ ਦੇਖੀਏ ਤਾਂ ਜੋ ਨਿੱਤਰ ਕੇ ਸਾਹਮਣੇ ਆ, ਉਹ ਇੱਕ ਤੇ ਹੈ ਕਿ ਬਈ ਤੁਹਾਨੂੰ ਪਤਾ ਹੀ ਹੈ, ਅਕਸਰ ਇੱਕ ਸ਼ਬਦ ਇਸਤੇਮਾਲ ਕੀਤਾ ਜਾਂਦਾ ਕਿ ਚੱਲਦੀ ਰੇਸ ਦੇ ਵਿੱਚ ਘੋੜੇ ਨਹੀਂ ਬਦਲੇ ਜਾਂਦੇ, ਹਨਾ ਜੀ।
ਹੂੰ
ਆ ਪਿਛਲੇ ਦਿਨੀ ਮੈਂ ਇੱਕ ਰੀਲ 'ਚ ਡਾਇਲੋਗ ਸੁਣ ਰਿਹਾ ਸੀ, ਉਹ ਬੜਾ ਖੂਬਸੂਰਤ ਡਾਇਲੋਗ ਸੀ। ਉਹ ਕਹਿੰਦਾ ਕਿ ਘੋੜੇ ਨੂੰ ਪਤਾ ਹੁੰਦਾ ਕਿ ਅਵਾਰਡ ਉਹਨੂੰ ਨਹੀਂ ਮਿਲਣਾ, ਫਿਰ ਵੀ ਬੇਵਕੂਫ ਦੌੜੀ ਜਾਂਦਾ ਦੌੜੀ ਜਾਂਦਾ ਨਾ।
ਹੂੰ ਹੂੰ
ਸੋ ਗੱਲ ਇਹ ਆ ਕਿ ਭਾਈ ਹੁਣ ਜੇ ਆਪਾਂ ਦੇਖੀਏ ਤਾਂ ਇਹ ਆ ਕਿ ਚੱਲਦੀ ਚੋਣ ਦੇ ਵਿੱਚ ਜੇ ਪ੍ਰੈਜ਼ੀਡੈਂਟ ਬਦਲਿਆ ਜਾਏਗਾ, ਹਾਲਾਂਕਿ ਆਸ਼ੂ ਅਤੇ ਵੜਿੰਗ ਦਾ ਰੌਲਾ ਤੇ ਹੁਣ ਤੁਹਾਨੂੰ ਪਤਾ ਜੱਗ ਜ਼ਾਹਰ ਹੈ ਨਾ, ਉਹ ਤੇ ਸਾਫ਼ ਹੋ ਗਿਆ।
ਜੀ। ਹੂੰ ਜੱਗ ਜ਼ਾਹਰ ਹੈ ਬਿਲਕੁਲ।
ਆਸ਼ੂ ਜੀ ਨੇ ਪਿੱਛੇ ਜੇ ਇੱਕ ਇੰਟਰਵਿਊ 'ਚ ਤਕਰੀਬਨ ਤਕਰੀਬਨ ਕਹਿ ਲਓ ਕਿ ਸਪਸ਼ਟ ਅੱਖਰਾਂ ਦੇ ਵਿੱਚ ਹੀ ਸਾਰਾ ਕੁਝ ਸਾਫ਼ ਕਰਤਾ ਸੀਗਾ, ਸਾਰਾ ਕੁਝ ਸਾਫ਼ ਆ, ਉਹਦੇ ਵਿੱਚ ਤੇ ਕੋਈ ਲੀਪਾ ਪੋਚੀ ਵਾਲੀ ਗੱਲ ਹੀ ਨਾ ਰਹਿ ਗਈ।
ਹੂੰ
ਹਾਂ, ਇਹ ਆ ਕਿ ਜੇ ਮੰਨ ਲਓ ਪ੍ਰੈਜ਼ੀਡੈਂਟ ਬਦਲਿਆ ਜਾਂਦਾ ਤਾਂ ਕਿਤੇ ਨਾ ਕਿਤੇ ਕਾਂਗਰਸ ਨੂੰ ਇਹ ਲੱਗ ਰਿਹਾ ਹੋਵੇਗਾ ਹਾਈ ਕਮਾਨ ਨੂੰ ਕਿ ਮੈਸੇਜ ਠੀਕ ਨਹੀਂ ਜਾਏਗਾ।
ਹੂੰ ਜੀ।
ਹਾਲਾਂਕਿ ਕਾਂਗਰਸ ਦੇ ਵਿੱਚ ਆਪਾਂ ਅੱਗੇ ਵੀ ਕਿਹਾ, Raja Warring ਨੇ ਤਾਂ ਕਿਹਾ ਸੀਗਾ ਕਿ ਕੋਈ ਗੱਲ ਨਹੀਂ ਹੈ ਜੀ। ਆ ਪਿੱਛੇ ਜੇ ਸਟੇਟਮੈਂਟ ਵੀ ਆਈ ਸੀ ਨਾ ਜਦੋਂ ਚਰਚਾਵਾਂ ਚੱਲੀਆਂ ਸੀਗੀਆਂ ਕਿ ਕੋਈ ਗੱਲ ਨਹੀਂ ਹੈ ਜੀ, ਮੈਂ ਤਾਂ ਤਿਆਰ ਹਾਂ ਜੀ, ਅਹੁਦਾ ਛੱਡਣਾ ਪਿਆ ਤੇ I am getting ready, ਠੀਕ ਹੈ ਨਾ ਜੀ।
ਹੂੰ ਹੂੰ ਜੀ। ਹਾਂ ਬਿਲਕੁਲ। ਜਿਹੜਾ ਚਾਹੁੰਦਾ ਬਣਨਾ ਚਾਹੁੰਦਾ ਹੈ, ਜਿਹੜਾ ਚਾਹੁੰਦਾ ਹਾਈ ਕਮਾਂਡ ਕੋਲ ਜਾਵੇ।
ਸੋ ਹਾਂਜੀ ਹਾਂਜੀ ਤਾਂ ਗੱਲ ਇਹ ਕਿ ਕਾਂਗਰਸ ਦਾ ਕਲਚਰ ਹੀ ਦੱਸਦੇ ਇਹੋ ਜਿਹਾ ਹੈ ਕਿ ਜਦੋਂ ਇੱਕ ਪਾਸੇ ਤੇ ਉਹ ਨਿਯੁਕਤੀ ਪੱਤਰ ਦਿੰਦੇ ਆ ਤੇ ਨਾਲ ਦੀ ਨਾਲ ਦੂਜੇ ਪਾਸੇ ਉਹ ਅਸਤੀਫਾ ਪੱਤਰ ਵੀ ਲੈ ਕੇ ਰੱਖ ਲੈਂਦੇ ਆ ਕਿ ਬਾਈ ਜਦੋਂ ਜੀ ਕੀਤਾ ਤੇ ਤੈਨੂੰ ਲਾਹ ਦਿਆਂਗੇ।
ਜੀ। ਹੂੰ ਲੈ ਲੈਂਦੇ ਆ ਜੀ। ਹੂੰ
ਪਰ ਫਿਲਹਾਲ ਕਹਿ ਲਓ ਕਿ ਵੜਿੰਗ ਸਾਹਿਬ ਵਾਸਤੇ ਅੱਛੀ ਖਬਰ ਆ ਰਹੀ ਆ ਬਈ ਦਿੱਲੀ ਦੇ ਹਲਕੇ ਜਿਹੜੇ ਆ, ਦਿੱਲੀ ਦੀਆਂ ਸਫਾਂ ਨੇ ਜਿਹੜੀਆਂ, ਉਹ ਕਿਤੇ ਨਾ ਕਿਤੇ ਇਸ ਚਰਚਾ ਨੂੰ ਜਨਮ ਦੇ ਰਹੀਆਂ ਕਿ ਵੜਿੰਗ ਸਾਹਿਬ ਨੂੰ ਫਿਲਹਾਲ ਨਹੀਂ, ਫਿਲਹਾਲ ਨਹੀਂ।
ਜੀ। ਹੂੰ
ਮੀਡੀਆ ਰਿਪੋਰਟਾਂ ਵੀ ਆ ਰਹੀਆਂ ਨੇ ਹੁਣ ਤਾਂ ਕਿ ਉਹਨਾਂ ਨੇ ਇੱਕ ਵਾਰੀ ਕਹਿ ਲਓ ਕਿ ਇਹ ਫੈਸਲਾ ਜਿਹੜਾ ਉਹ ਬਈ ਟਾਲ ਦਿੱਤਾ।
ਜੀ। ਹੂੰ
ਤਾਂ ਮੇਰੇ ਖਿਆਲ ਦੇ ਨਾਲ ਦੇਖੋ, ਕਾਂਗਰਸ ਨੂੰ ਵੀ ਪਤਾ ਹੈ ਕਿ ਜੇ ਪ੍ਰੈਜ਼ੀਡੈਂਟ ਬਦਲਾਂਗੇ, ਗੱਲ ਵੜਿੰਗ ਨੂੰ ਬਦਲਣ ਦੀ ਨਹੀਂ ਹੈ, ਰੌਲਾ ਹੈ ਕਿ ਕਾਂਗਰਸ ਦੇ ਵਿੱਚ ਧੜੇ ਨੇ, ਉਹ ਫਿਰ ਉਹ ਵੀ ਤਾਂ ਲੌਬਿੰਗ ਕਰਨਗੇ ਨਾ ਇੱਕ ਦੂਜੇ ਵਾਸਤੇ, ਤਾਂ ਉਹ ਜੇ ਉਲਝਣ ਪਊਗੀ ਤਾਂ ਜ਼ਿਆਦਾ ਹੈ।
ਧੜੇ ਹੈ। ਹੂੰ ਜੀ। ਕੱਲਾ ਪ੍ਰਧਾਨ ਨਹੀਂ ਜਾਂਦਾ ਨਾ।
ਕੱਲਾ ਪ੍ਰਧਾਨ ਨਹੀਂ, ਪ੍ਰਧਾਨ ਪ੍ਰਧਾਨ ਤਾਂ ਇੱਕ ਨੇ ਬਣਨਾ ਹੈ, ਪਰ ਜਿਹੜੀ ਉਹਦੇ ਵਾਸਤੇ ਕਹਿ ਲਓ ਕਿ ਪਾਲਾਬੰਦੀ ਹੁੰਦੀ ਆ, ਠੀਕ ਹੈ ਨਾ ਜੀ, ਲੌਬਿੰਗ ਸ਼ੋਬਿੰਗ ਪੂਰਾ ਜ਼ੋਰ ਲੱਗਦਾ ਹੈ ਕਿ ਕਿਤੇ ਇਹ ਨਾ ਹੋਵੇ ਕਿ ਭਾਂਡੇ ਖਿਲਰੇ ਜਿਹੜੇ ਆ ਉਹ ਲੋਕਾਂ ਨੂੰ ਪਤਾ ਲੱਗ ਜਾਏ।
ਜੀ। ਹੂੰ
ਤਾਂ ਚੱਲਦੀ ਚੋਣ ਦੇ ਵਿੱਚ ਜੇ ਇਸ ਤਰ੍ਹਾਂ ਹੋਏਗਾ ਤਾਂ ਸ਼ਾਇਦ ਇਹਨਾਂ ਵਾਸਤੇ ਠੀਕ ਨਹੀਂ ਹੋਏਗਾ।
ਹੂੰ
ਪਰ ਇੱਕ ਚੀਜ਼ ਹੋਰ ਬੜੀ ਸੋਚਣ ਵਾਲੀ ਹੈ, ਚਲੋ ਇਲੈਕਸ਼ਨ ਤੇ ਆਪਾਂ ਗੱਲ ਕਰ ਰਹੇ ਹਾਂ ਕਿ ਭਾਜਪਾ ਕੀ ਕਰ ਰਹੀ ਹੈ ਲੁਧਿਆਣਾ ਪੱਛਮੀ 'ਚ।
ਜੀ।
ਉਹਨਾਂ ਨੇ ਕੈਂਡੀਡੇਟ ਹੀ ਨਹੀਂ ਦਿੱਤਾ। ਹੁਣ ਤਾਂ ਚੋਣ, ਕਿਉਂਕਿ ਦੇਖੋ ਵੀਹ ਜਨਵਰੀ ਨੂੰ ਸ਼ਾਇਦ ਫੌਤ ਹੋਏ ਸਨ ਗੋਗੀ ਸਾਹਿਬ, ਤੇ ਛੇ ਮਹੀਨਿਆਂ ਦੇ ਅੰਦਰ ਅੰਦਰ ਸੀਟ ਵੀਹ ਨੂੰ ਸ਼ਾਇਦ ਸੀਟ ਖਾਲੀ ਐਲਾਨ ਦਿੱਤੀ ਗਈ ਸੀਗੀ।
ਹੂੰ ਜੀ।
ਚਲੋ ਡੈਥ ਦੀ ਡੇਟ ਮੈਨੂੰ ਯਾਦ ਨਹੀਂ ਆ, ਦੇਖ ਲੈਣਾ ਤੁਸੀਂ। ਵੀਹ ਜਨਵਰੀ ਦੇ ਆਸ-ਪਾਸ ਸੀਟ ਖਾਲੀ ਡਿਕਲੇਅਰ ਕੀਤੀ ਗਈ ਸੀਗੀ, ਠੀਕ ਹੈ ਜੀ।
ਹੂੰ
ਤਾਂ ਜੇ ਆਪਾਂ ਪਹਿਲੇ ਤੋਂ ਛੇ ਮਹੀਨਿਆਂ ਦਾ ਸਮਾਂ ਮੰਨ ਕੇ ਚੱਲੀਏ, ਛੇ ਮਹੀਨਿਆਂ ਦੇ ਅੰਦਰ ਅੰਦਰ ਚੋਣ ਹੋਣੀ ਆ, ਤਾਂ ਸੱਤ ਤੱਕ ਜਾਂਦਾ ਹੈ ਨਾ ਜੀ।
ਜੀ ਜੀ। ਹੂੰ
ਤਾਂ ਤੁਸੀਂ ਹਿਸਾਬ ਲਾ ਲਓ ਕਿ ਪੰਜਵਾਂ ਚੜ੍ਹ ਗਿਆ, ਪੰਜਵਾਂ ਮਹੀਨਾ ਚੜ੍ਹ ਗਿਆ, ਤਾਂ ਇਲੈਕਸ਼ਨ ਤਾਂ ਕਿਸੇ ਵੇਲੇ ਵੀ ਡਿਕਲੇਅਰ ਹੋ ਸਕਦਾ ਹੈ, ਅਨਾਉਂਸ ਹੋ ਸਕਦੀ ਹੈ ਡੇਟ।
ਹੋ ਸਕਦੇ ਆ ਬਿਲਕੁਲ।
ਪਰ ਭਾਜਪਾ ਕੀ ਕਰ ਰਹੀ ਆ, ਇਹ ਸਮਝੋਂ ਬਾਹਰ ਆ ਸਵਾਲ ਕਿ ਭਾਜਪਾ ਚਾਹੁੰਦੀ ਕੀ ਆ, ਕਿ ਉਹ
ਹੂੰ ਹੁਣ ਤੇ ਐਂ ਨੇ ਵੀ ਪਹਿਲਾਂ ਜੇ ਇਹ ਸੋਚਦੇ ਵੀ ਦੂਜਿਆਂ ਦੇ ਵੇਖਣੇ ਸੀ ਭਾਈ ਕੌਣ ਕਰ ਰਿਹਾ, ਉਹਦੇ ਸਾਹਮਣੇ ਕਿਹੜਾ ਚਿਹਰਾ ਲੈ ਕੇ ਆਈਏ, ਉਹ ਤੇ ਹੋ ਗਿਆ।
ਹਾਂਜੀ, ਕਿਉਂਕਿ ਭਾਜਪਾ ਉੱਥੇ ਬਹੁਤ ਕਹਿ ਲਓ ਕਿ ਮਹੱਤਵਪੂਰਨ ਧਿਰ ਹੈ ਨਾ, ਠੀਕ ਹੈ।
ਹੂੰ ਬੇਸ਼ੱਕ।
ਕਾਂਗਰਸ ਜਾਂ ਆਮ ਆਦਮੀ ਪਾਰਟੀ, ਉਸ ਨੂੰ ਆਪਾਂ ਇੱਕ ਫਾਈਟ 'ਚ ਦੇਖ ਰਹੇ ਹਾਂ, ਉਹ ਲੜ ਰਹੇ ਨੇ, ਦੋਨਾਂ ਦੇ ਕੈਂਡੀਡੇਟ ਮੈਦਾਨ 'ਚ ਆ ਗਏ ਆ, ਪਰ ਭਾਜਪਾ ਦਾ ਵੀ ਉੱਥੇ ਵੋਟ ਬੈਂਕ ਹੈ ਨਾ ਉਸ ਹਲਕੇ 'ਚ।
ਜੀ। ਹੂੰ ਜੀ ਜੀ
ਇਹ ਬੜੀ ਕਹਿ ਲਓ ਕਿ ਬੁਝਾਰਤ ਜਿਹੀ ਬਣ ਗਈ ਆ ਕਿ ਕੈਂਡੀਡੇਟ ਕਿਉਂ ਨਹੀਂ ਦਿੱਤਾ ਜਾ ਰਿਹਾ, ਕੁਝ ਅੰਦਰ ਖਾਤੇ ਹੋਰ ਤੇ ਨਹੀਂ ਚੱਲ ਰਿਹਾ।
ਜੀ ਬਿਲਕੁਲ ਬਿਲਕੁਲ। ਹੁਣ ਇਹ ਭੱਟੀ ਸਾਹਿਬ ਕਹਿ ਰਹੇ ਨੇ, ਕਹਿੰਦੇ ਕਿ ਕਿਤੇ ਵਾਕ ਓਵਰ ਦੇ ਮੂਡ 'ਚ ਤਾਂ ਨਹੀਂ ਹੈ ਕਹਿੰਦੇ ਬੀਜੇਪੀ।
ਨਹੀਂ, ਇੱਦਾਂ ਲੱਗਦਾ ਨਹੀਂ ਹੈ ਜੀ, ਲੱਗਦਾ ਨਹੀਂ ਇੱਦਾਂ ਜੀ।
ਜੀ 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 ਸਿਮਰਨਜੀਤ ਜੀ ਕਹਿ ਰਹੇ ਨੇ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਤੋਂ ਬਾਅਦ ਕਹਿੰਦੇ ਪੰਜਾਬ ਕਾਂਗਰਸ ਦਾ ਪ੍ਰਧਾਨ ਬਦਲਿਆ ਜਾਵੇਗਾ ਜੀ। ਖੈਰ ਵੇਖੋ ਫਿਰ ਇਹ ਤੇ।
ਅੱਛਾ, ਜ਼ਿਲ੍ਹਾ ਪ੍ਰੀਸ਼ਦ, ਹਾਂ ਉਹੀ ਹੈ ਨਾ ਕਿ ਹਾਲ ਫਿਲਹਾਲ ਤੇ ਨਹੀਂ ਹੈ, ਮੇਰੇ ਖਿਆਲ ਦੇ ਨਾਲ ਆ ਵੀ ਲੰਘ ਜਾਏਗਾ ਇਲੈਕਸ਼ਨ, ਉਸ ਤੋਂ ਬਾਅਦ ਸਤਾਈ ਸਤੂਈ ਤੋਂ ਪਹਿਲਾਂ ਤੇ ਇੱਕ ਵਾਰੀ ਤੁਹਾਨੂੰ ਪਤਾ ਹੀ ਹੈ ਫਿਰ ਬਦਲ ਹੋਏਗਾ ਹੀ ਹੋਏਗਾ।
ਹੂੰ ਹੂੰ ਹੂੰ
ਇਹ ਤਾਂ ਸਾਫ਼ ਆ, ਸਪਸ਼ਟ ਆ ਕਿ ਸਤਾਈ ਆਉਂਦੇ ਆਉਂਦਿਆਂ ਕਾਫੀ ਚੀਜ਼ਾਂ ਜਿਹੜੀਆਂ ਇੱਕ ਵਾਰੀ ਤੇ ਕਹਿ ਲਓ ਕਿ ਉੱਠਕ ਬੈਠਕ ਹੋਏਗੀ ਉਹਨਾਂ 'ਚ।
ਹੋਏਗਾ ਹੋਏਗਾ ਬਿਲਕੁਲ। ਹੂੰ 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 ਬਿਲਕੁਲ। ਕੇਰਾਂ ਤੇ ਫਿਰ ਐਂ ਵੀ ਐਕਸਾਈਟਮੈਂਟ ਜਿਹੀ ਵੀ ਪੈਦਾ ਕਰਨੀ ਹੁੰਦੀ ਹੈ, ਹਿੱਲ ਜੁਲ ਹੁੰਦੀ ਹੈ ਤੇ ਫਿਰ ਸਾਰੀਆਂ ਚੀਜ਼ਾਂ ਦੋ ਲੋਕਾਂ ਨੇ ਦੁਬਾਰਾ ਸਾਹਮਣੇ ਆ ਜਾਂਦੀਆਂ ਨੇ। ਖੈਰ ਬਹੁਤ ਬਹੁਤ ਸ਼ੁਕਰੀਆ।